ਸਤਿ ਸ਼੍ਰੀ ਅਕਾਲ, ਮੈਂ ਹਾਂ ਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ News Malwa Times ਤੋਂ ਮੁੰਸ਼ੀ ਫਾਰੂਕ ਜੀ ਦੀ ਖਾਸ ਰਿਪੋਰਟ। ਅਬਦੁੱਲਾ ਕਾਲੋਨੀ ਭੁਮਸੀ ਵਿੱਚੋਂ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਖਾਲੀ ਥਾਂ ਵਿੱਚ ਮੁਹੱਲੇ ਦੇ ਲੋਕੀ ਕੂੜਾ ਸੁੱਟਦੇ ਹਨ। ਉੱਥੇ ਇੱਕ ਬੱਚੇ ਦਾ ਭਰੂਣ ਸੁੱਟਿਆ ਹੋਇਆ ਮਿਲਿਆ। ਕਲੋਨੀ ਵਾਸੀਆਂ ਨੇ ਤੁਰੰਤ ਕੌਂਸਲਰ ਨੂੰ ਤੇ ਪੁਲਿਸ ਨੂੰ ਇਤਲਾਹ ਦਿੱਤੀ ਤੇ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਭਰੂਣ ਨੂੰ ਕਬਜ਼ੇ ਵਿੱਚ ਲੈ ਕੇ ਇੱਕ ਦੁਕਾਨਦਾਰ ਦੇ ਬਿਆਨਾਂ ਤੇ ਅਣਪਛਾਤੀ ਕੁੜੀ ਤੇ ਅਣਪਛਾਤੇ ਵਿਅਕਤੀਆਂ ਖਿਲਾਫ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਲਾਕਾ ਨਿਵਾਸੀਆਂ ਨੇ ਇਸ ਬਾਰੇ ਕੀ ਕਿਹਾ, ਉਹਨਾਂ ਦੀ ਜ਼ੁਬਾਨੀ ਸੁਣੋ ਜੀ।
ਏਐਸਆਈ ਬਲਵਿੰਦਰ ਸਿੰਘ ਜੀ, ਥਾਣਾ ਸਿਟੀ ਟੂ ਮਲੇਰਕੋਟਲਾ ਤੈਨਾਤ ਹਾਂ ਜੀ। ਅੱਜ ਮੈਂ ਸਮੇਤ ਪੁਲਿਸ ਪਾਰਟੀ ਗਸ਼ਤ ਵਾ ਚੈਕਿੰਗ ਸ਼ੱਕੀ ਪੁਰਸ਼ਾਂ ਦੇ ਸੰਬੰਧ ਵਿੱਚ ਪਿੱਪਲ ਚੌਂਕ ਮਲੇਰਕੋਟਲਾ ਮੌਜੂਦ ਸੀ, ਤਾਂ ਮੇਰੇ ਪਾਸ ਮੁਹੰਮਦ ਅਤੀਕ ਉਰਫ ਕਾਕਾ ਨੇ ਆ ਕੇ ਦੱਸਿਆ, ਉਹਦੀ ਅਬਦੁੱਲਾ ਕਲੋਨੀ 'ਚ ਦੁਕਾਨ ਆ ਬਾਰਬਰ ਦੀ, ਉੱਥੇ ਦਾ ਹੀ ਉਹ ਰਹਿਣ ਵਾਲਾ, ਵੀ ਇੱਕ ਉੱਥੇ ਜਗ੍ਹਾ ਖਾਲੀ ਆ ਜਿੱਥੇ ਕੂੜਾ ਕਰਕਟ ਲੋਕ ਸਿੱਟਦੇ ਆ, ਉੱਥੇ ਇੱਕ ਚੁੰਨੀ 'ਚ ਲਪੇਟਿਆ ਚਾ ਲਗਭਗ ਪੰਜ ਛੇ ਮਹੀਨੇ ਦਾ ਲੜਕੀ ਦਾ ਭਰੂਣ ਪਿਆ। ਉਹ ਸਾਨੂੰ ਇਤਲਾਹ ਦੇਣ ਆ ਰਿਹਾ ਸੀ। ਅਸੀਂ ਉਹਨੂੰ ਪਿੱਪਲ ਚੌਂਕ 'ਚ ਉਹਦਾ ਬਿਆਨ ਲਿਖ ਕੇ ਐਫ ਆਈ ਆਰ ਦਰਜ ਕਰਾਉਣ ਲਈ ਭੇਜਤਾ। ਸਾਡੇ ਜਿਹੜੇ ਫੋਰੈਂਸਿਕ ਐਕਸਪਰਟ ਹੈ, ਉਹ ਮੌਕਾ ਤੇ ਆ ਰਹੇ ਨੇ ਜੀ। ਮੌਕਾ ਤੇ ਜਾ ਕੇ ਭਰੂਣ ਨੂੰ ਨਾਲ ਲਿਜਾ ਕੇ ਹਸਪਤਾਲ 'ਚ ਉਹਦਾ ਜੋ ਵੀ ਅਗਲੀ ਕਾਰਵਾਈ ਹੈ ਕੀਤੀ ਜਾਵੇਗੀ ਜੀ। ਇਹ ਮੁਕੱਦਮਾ ਅਸੀਂ ਮੁਹੰਮਦ ਅਤੀਕ ਦੇ ਬਿਆਨ ਤੇ ਅਣਵਿਆਹੀ ਤੇ ਕੁਆਰੀ ਲੜਕੀ ਅਤੇ ਨਾਮਲੂਮ ਵਿਅਕਤੀਆਂ ਦੇ ਖਿਲਾਫ ਦਰਜ ਰਜਿਸਟਰ ਕੀਤਾ ਹੈ।
ਕੀ ਨਾਮ ਤੁਹਾਡਾ ਜੀ?
ਨਾਸਰ ਹੈ ਜੀ।
ਅੱਛਾ, ਕੀ ਹੋਇਆ ਵਾਕਾ ਉਰੇ ਕਿਹੜਾ ਹੋਇਆ ਬੱਚੇ ਵਾਲਾ?
ਇਹ ਲਵੇ ਮੇਰਾ ਘਰ ਆ ਜੀ। ਆ ਜਮਾਂ ਦਾ ਉਹ ਜ- ਕਾਗਜ਼ ਚੁਗਣ ਵਾਲਾ ਫਿਰਦਾ ਸੀ।
ਹੂੰ।
ਉਹਨੇ ਆ ਕੇ ਦੱਸਿਆ, ਕਹਿੰਦਾ ਜੀ ਇੱਥੇ ਬੱਚਾ ਸਿੱਟਿਆ ਪਿਆ। ਉਹ ਜਦ ਅਸੀਂ ਦੇਖਣ ਲੱਗੇ ਬੱਚਾ ਤੀ, ਜਦ ਐਮਸੀ ਦੇ ਘਰੇ ਗਿਆ, ਐਮਸੀ ਕਹਿੰਦਾ ਵੀ ਦਫਨਾ ਦਿਓ।
ਅੱਛਾ। ਇਹ ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ ਕੋਈ ਦਸ ਕੁ ਦੇ ਗੇੜ 'ਚ ਹੀ ਗੱਲ ਹੈ ਜੀ।
ਦਸ ਕੁ ਵਜੇ ਦੀ ਗੱਲ, ਦਸ ਕੁ ਵਜੇ ਦੀ ਗੱਲ ਆ।
ਹੁਣ?
ਦਸ ਕੁ ਵਜੇ।
ਅੱਛਾ, ਫਿਰ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਮੈਂ ਦਫਨਾਉਣ ਆਇਆ ਜੀ, ਉਰੇ ਪਬਲਿਕ ਇਕੱਠੀ ਹੋ ਗਈ।
ਠੀਕ ਹੈ।
ਇਕੱਠੀ ਪਬਲਿਕ ਦੇਖ ਕੇ ਮੈਂ ਚੁੱਪ ਕਰਕੇ ਖੜ ਗਿਆ। ਜਦ ਹੀ ਅਫਸਰ ਆ ਗਏ ਜੀ।
ਪੁਲਿਸ ਵਾਲੇ ਆ ਗਏ ਜਿਹਦੀ ਜਿਹਦੀ
ਜਦ ਹੀ ਪੁਲਿਸ ਵਾਲੇ ਆ ਗਏ, ਉਹਨਾਂ ਨੇ ਹੋਰ ਅਫਸਰ ਸੱਦ ਲਏ।
ਹੂੰ।
ਇਸ ਕਰਕੇ ਜੀ ਫਿਰ ਚੁੱਪ ਕਰਕੇ ਖੜ ਗਏ ਅਸੀਂ ਵੀ।
ਕੀ ਨਾਮ ਤੁਹਾਡਾ ਜੀ?
ਮਾਮਾ ਤੀਕ ਜੀ।
ਅੱਛਾ, ਕੀ ਮੈਟਰ ਆ ਜਿਹੜਾ ਬੱਚੇ ਵਾਲਾ?
ਇਹ ਸਵੇਰ ਜਦੋਂ ਦਸ ਵਜੇ ਅਸੀਂ ਦੇਖੇ ਤਾਂ ਨਾ, ਅਸੀਂ ਇਕੱਠ ਦੇਖਿਆ ਤਾਂ ਖੜੇ। ਮੇਰੀ ਦੁਕਾਨ ਲਵੀ ਹੈ, ਨਾਈ ਦੀ ਦੁਕਾਨ ਆ ਮੇਰੀ।
ਠੀਕ ਹੈ।
ਜਦੋਂ ਦੇਖਿਆ ਵੀ ਉਹਦੇ ਇਕੱਠ ਹੋਇਆ, ਕਹਿੰਦੇ ਮੈਂ ਪੁੱਛਿਆ ਮੈਂ ਕੀ ਹੋਇਆ, ਕਹਿੰਦਾ ਵੀ ਐਂ ਕਰਕੇ ਆਏ ਵੀ ਵੀ ਬੱਚੇ ਦੀ ਐਂ ਹੋ ਗਈ। ਫਿਰ ਜਦੋਂ ਸਾਨੇ ਦੇਖਿਆ ਬੱਚੇ ਦੀ ਡੈੱਡ ਬੋਡੀ ਪਈ ਦੀ।
ਹੂੰ।
ਫਿਰ ਅਸੀਂ ਸਾਨੇ ਮੌਕੇ ਜਿਹਦੀ ਪੁਲਿਸ ਬੁਲਾਈ, ਪੁਲਿਸ ਵਾਲਿਆਂ ਨੇ ਸਾਰੇ ਐਸਐਚਓ ਸਾਹਿਬ ਆ ਗਏ ਤੇ ਜਿਹਦੀ ਜਿਹਦੀ ਮੁ- ਮੁਲਾਜ਼ਮ ਵੀ ਆ ਗਏ ਤੇ ਫਿਰ ਰੱਬ ਤੁਹਾਡਾ ਭਲਾ ਕਰੇ।
ਹੂੰ।
ਬਾਕੀ ਸਾਰੇ ਦੇਖ ਕੇ ਸਾਰੀ ਕਾਨੂੰਨੀ ਕਾਰਵਾਈ ਉਹਨਾਂ ਨੇ ਸਾਰੇ ਕੀਤੀ ਹੈ।
ਹੁਣ ਕੀ ਪ੍ਰੋਸੈਸ ਚੱਲਿਆ, ਪੁਲਿਸ ਕਾਰਵਾਈ ਕਰ ਰਹੀ ਹੈ?
ਹਾਂਜੀ ਹਾਂਜੀ, ਕਾਰਵਾਈ ਕਰ ਰਹੀ ਹੈ ਬਿਲਕੁਲ ਹੀ। ਆ ਬੈਠੇ ਵੀ ਨਹੀਂ ਮੁਲਾਜ਼ਮ ਬਾਈਕ ਦਾ ਜੀ।
ਅੱਛਾ, ਜਿਹੜਾ ਪਰਚੇ ਦਰਜ ਹੋ ਰਿਹਾ ਤੁਹਾਡੇ ਬਿਆਨਾਂ ਤੇ ਹੋ ਰਿਹਾ?
ਹਾਂਜੀ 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 ਹਾਂਜੀ।